ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਸੱਚੇ ਪਾਤਸ਼ਾਹ ਪੰਥ ਦੇ ਵਾਲੀ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੇ ਮੁਬਾਰਕ ਅਸਥਾਨ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਹਾਜ਼ਰ ਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਚੇ ਪਾਤਸ਼ਾਹ ਦੇ ਫਰਜ਼ੰਦਾਂ ਨੂੰ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ, ਡਰ ਤੇ ਲਾਲਚ ਦਿੱਤੇ ਕਿ ਸਿੱਖੀ ਛੱਡ ਦਿਓ, ਆਪਣਾ ਅਕੀਦਾ ਛੱਡ ਦਿਓ, ਤਾਂ ਸਾਹਿਬਜ਼ਾਦਿਆਂ ਦਾ ਇੱਕ ਜਵਾਬ ਸੀ, ਹਮਰੇ ਬੰਸ ਰੀਤ ਇਮ ਆਈ, ਸੀਸ ਜਾਈ ਪਰ ਸਿਰ ਨਾ ਜਾਈ। ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਮੌਕੇ ਤੇ ਮੈਂ ਸਮੁੱਚੀ ਹੀ ਕੌਮ ਦੇ ਨੌਜਵਾਨਾਂ ਨੂੰ ਇਹ ਸੰਦੇਸ਼ ਦਿੰਦਾ ਹਾਂ, ਨੌਜਵਾਨੋ, ਆਪਾਂ ਸਾਹਿਬਜ਼ਾਦਿਆਂ ਦੇ ਰਸਤੇ ਤੇ ਤੁਰਨਾ ਹੈ। ਆਪਾਂ ਜੇ ਥੋੜੀ ਬਹੁਤੀ ਢਿੱਲ ਹੈ, ਆਪਾਂ ਸਾਬਤ ਸੂਰਤ ਹੋਈਏ, ਆਪਾਂ ਸਰਦਾਰ ਬਣੀਏ, ਆਪਾਂ ਬਾਣੀ ਤੇ ਬਾਣੇ ਦੇ ਧਾਰਨੀ ਬਣੀਏ। ਦੂਜੀ ਗੱਲ, ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਤੋਂ ਬਾਅਦ ਹਕੂਮਤ ਨੇ ਸੋਚਿਆ ਸੀ ਕਿ ਸ਼ਾਇਦ ਸਿੱਖੀ ਦੀ ਗੱਲ ਮੁੱਕ ਗਈ ਹੈ, ਪਰ ਸਾਹਿਬਜ਼ਾਦਿਆਂ ਨੇ ਜੋ ਪਹਿਲਾਂ ਬਚਨ ਕਰੇ ਸੀ, ਤੁਸੀਂ ਸਾਡੇ ਸਰੀਰ ਨੂੰ ਖਤਮ ਕਰ ਸਕਦੇ ਹੋ, ਪਰ ਸਿੱਖੀ ਸੋਚ ਨੂੰ ਕੋਈ ਖਤਮ ਨਹੀਂ ਕਰ ਸਕਦਾ। ਅੱਜ ਤੇ ਹਮੇਸ਼ਾ ਹੀ ਇਹ ਲੱਖਾਂ ਦੇ ਇਕੱਠ ਖਾਲਸਾ ਪੰਥ ਦੇ ਇਹ ਦੱਸਦੇ ਨੇ, ਸਾਡੇ ਦਿਲਾਂ ਦੇ ਵਿੱਚ ਸਾਹਿਬਜ਼ਾਦੇ ਵਸਦੇ ਆ ਤੇ ਇਸ ਧਰਤੀ ਤੇ ਪੰਥ ਦੇ ਸਿੱਖੀ ਦੇ ਬੋਲ ਬਾਲੇ ਇਹ ਸਦਾ ਰਹਿਣਗੇ। ਤੀਜੀ ਗੱਲ, ਉਦੋਂ ਵੀ ਜਿਹੜਾ ਦਿੱਲੀ ਦਾ ਤਖਤ ਹੈ, ਵਜ਼ੀਰ ਖਾਨ ਉਹਦਾ ਗੁਲਾਮ, ਉਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ। ਮਾਤਾ ਗੁਜਰ ਕੌਰ ਜੀ ਸ਼ਹੀਦ ਹੋਏ। ਖਾਲਸਾ ਪੰਥ ਇੱਥੇ ਅੱਜ ਹਾਜ਼ਰ ਹੈ। ਸਾਰੇ ਦਲ ਪੰਥ, ਦਮਦਮੀ ਟਕਸਾਲ, ਸਿੰਘ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਮਹਾਂਪੁਰਸ਼ ਅਤੇ ਸਮੁੱਚਾ ਪੰਥ ਇਹ ਗੁਰਦੁਆਰੇ ਗੁਰਧਾਮ ਅੱਜ ਵੀ ਆਪਾਂ ਜਿੱਥੇ ਖੜੇ ਹਾਂ, ਇਹ ਪੰਥ ਦੇ ਹਨ ਤੇ ਆਪਾਂ ਇਹ ਹਮੇਸ਼ਾ ਪਹਿਰਾ ਦੇਣਾ ਹੈ ਕਿ ਗੁਰਦੁਆਰਿਆਂ ਦੇ ਪ੍ਰਬੰਧ ਦੇ ਮਾਮਲੇ ਦੇ ਵਿੱਚ ਉਦੋਂ ਸਿੱਖੀ ਰਣਜੀਤ ਨਗਾਰਾ ਹੀ ਵੱਜਾ ਸੀ ਨਾ ਅਨੰਦਪੁਰ ਸਾਹਿਬ, ਤੇ ਰਣਜੀਤ ਨਗਾਰੇ ਦੀ ਆਵਾਜ਼ ਨੂੰ ਬੰਦ ਕਰਨ ਦੇ ਲਈ ਅਨੰਦਪੁਰ ਸਾਹਿਬ ਨੂੰ ਘੇਰੇ ਤੇ ਫੇਰ ਸ਼ਹਾਦਤਾਂ ਦਾ ਦੌਰ। ਆਪਾਂ ਸੁਚੇਤ ਰਹਿਣਾ, ਪੰਥ ਆਪਣੇ ਫੈਸਲੇ ਆਪ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਰਦਾ ਹੈ ਤੇ ਆਪਾਂ ਇਸੇ ਹੀ ਸੋਚ ਦੇ ਧਾਰਨੀ ਬਣਨਾ ਹੈ। ਕੱਲ ਮੈਂ ਜਦੋਂ ਤੁਰਿਆ ਸੀ, ਇੱਕ ਵੀਹ ਸਾਲ ਦਾ ਨੌਜਵਾਨ ਹੱਥ ਦੇ ਵਿੱਚ ਤਖਤੀ ਫੜ ਕੇ ਖਲੋਤਾ ਸੀ। ਉਹਨੇ ਆਖਿਆ, ਸਿੰਘ ਸਾਹਿਬ ਇਹ ਤਖਤੀ ਪੜੋ, ਇਹਦੇ ਤੇ ਲਿਖਿਆ ਹੈ ਕਿ ਕੁਝ ਬੰਦਿਆਂ ਦੇ ਦਿਨ, ਭਾਵੇਂ ਸਾਹਿਬਜ਼ਾਦਿਆਂ ਦੀ ਤੁਲਨਾ ਕਿਸੇ ਨਾਲ ਨਹੀਂ ਹੋ ਸਕਦੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਅਦੁੱਤੀ ਹੈ, ਪਰ ਇਸੇ ਧਰਤੀ ਤੇ ਇਸ ਮੁਲਕ ਵਿੱਚ ਤੇ ਪੰਜਾਬ ਵਿੱਚ ਕੁਝ ਦਿਨ ਆਉਂਦੇ ਨੇ ਸ਼ਰਾਬਬੰਦੀ ਹੁੰਦੀ ਹੈ। ਪੰਥ ਦੀ ਇਹ ਭਾਵਨਾ ਹੈ ਔਰ ਨੌਜਵਾਨਾਂ ਦੇ ਜਜ਼ਬਾਤ ਨੇ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੋਣ, ਸ਼ਹੀਦੀ ਸਭਾ, ਤਾਂ ਪੰਜਾਬ ਦੇ ਅੰਦਰ ਮੁਕੰਮਲ ਸ਼ਰਾਬਬੰਦੀ ਚਾਹੀਦੀ ਹੈ। ਸਿਗਰਟ, ਬੀੜੀਆਂ, ਤਮਾਕੂ ਇਹ ਦੁਕਾਨਾਂ ਬੰਦ ਚਾਹੀਦੀਆਂ ਨੇ। ਮੈਂ ਪੰਥ ਨੂੰ ਇਹ ਵੀ ਸੰਦੇਸ਼ ਦਿੰਦਾ, ਇਹ ਸਰ ਜ਼ਮੀਨ ਸਾਡੀ ਹੈ, ਇੱਥੇ ਚੱਪੇ ਚੱਪੇ ਤੇ ਸਾਡੇ ਬਜ਼ੁਰਗਾਂ ਦੀਆਂ ਸ਼ਹਾਦਤ। ਪੰਜਾਬ ਨਾ ਛੱਡੀਏ, ਵਾਪਸੀ ਕਰੀਏ, ਆਪਣੇ ਘਰੇ ਮੁੜੀਏ ਤੇ ਪੰਜਾਬ ਦੀਆਂ ਜ਼ਮੀਨਾਂ ਨਾ ਵੇਚੀਏ। ਇਹ ਸ਼ਹੀਦਾਂ ਦੀ ਧਰਤੀ ਤੇ ਅਸੀਂ ਪਾਤਸ਼ਾਹ ਦੀ ਸਿੱਖੀ ਤੇ ਖਾਲਸੇ ਦੇ ਬੋਲ ਬਾਲਿਆਂ ਦੀ ਭਾਵਨਾ ਰੱਖਦੇ ਹਾਂ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਆਪਾਂ ਹਮੇਸ਼ਾ ਹੀ ਸਾਹਿਬਜ਼ਾਦਿਆਂ ਨੂੰ ਸਿਜਦੇ ਕਰਨੇ ਆ, ਸਿੱਖੀ ਨੂੰ ਧਾਰਨ ਕਰਨਾ, ਆਪਸੀ ਪ੍ਰੇਮ ਮੁਹੱਬਤ ਇਤਫਾਕ ਦੇ ਨਾਲ ਖਾਲਸਾ ਪੰਥ ਰਹਿੰਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਦੇ ਸਿਧਾਂਤਾਂ ਦੀ ਰੌਸ਼ਨੀ ਦੇ ਵਿੱਚ ਚੱਲ ਗਏ। ਅੱਜ ਸਮੁੱਚਾ ਪੰਥ ਇੱਥੇ ਆਇਆ। ਸਤਿਕਾਰਯੋਗ ਜਥੇਦਾਰ ਸਾਹਿਬ, ਦਮਦਮੀ ਟਕਸਾਲ ਦੇ ਮੁਖੀ ਸਿੰਘ ਸਾਹਿਬ ਦਰਬਾਰ ਸਾਹਿਬ ਤੋਂ, ਸਾਰਾ ਹੀ ਖਾਲਸਾ ਪੰਥ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਆਪਾਂ ਸਾਰਿਆਂ ਹੀ ਮਿਲ ਜੁਲ ਕੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਤਤਪਰ ਰਹਿਣਾ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਥੇ ਸਾਹਿਬਜ਼ਾਦੇ ਸ਼ਹੀਦ ਕੀਤੇ, ਉਸ ਥਾਂ ਦਾ ਨਾਮ ਰੱਖਿਆ ਸੀ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਦੇ ਨਾਮ ਤੇ Shri Fatehgarh Sahib. ਇਹ ਸ਼ਹਾਦਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹਨ ਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਗੁਰੂ ਸਿਧਾਂਤਾਂ ਦੇ ਉੱਤੇ ਚੱਲੀਏ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਭਾਈ ਸਾਹਿਬ ਭਾਈ ਮੋਤੀ ਰਾਮ ਜੀ ਮਹਿਰਾ, ਇਹਨਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਕੋਟਾਨ ਕੋਟ ਪੰਥ ਪ੍ਰਣਾਮ ਕਰਦਾ ਹੈ ਤੇ ਪੰਥ ਦੇਗ ਤੇਗ ਪੰਥ ਕੀ ਜੀਤ। ਆ ਜਿਹੜੀ ਗੱਲ ਆ ਨਾ, ਪੰਥ ਕੀ ਜੀਤ, ਇਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਚਾਹੀਦੀ ਆ। ਧੰਨਵਾਦ, ਧੰਨ ਧੰਨ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੁੱਚੇ ਹੀ ਪੰਥ ਦਾ। ਪੰਥ ਇਸੇ ਤਰ੍ਹਾਂ ਇੱਕ ਮੁੱਠ ਰਵੇ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ।